ਭਾਰਤੀ ਮੂਲ ਦੇ ਅਮਰੀਕੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਅਤੇ ਬੁੱਚ ਵਿਲਮੋਰ ਨੌਂ ਮਹੀਨੇ ਚੌਦਾਂ ਦਿਨਾਂ ਬਾਅਦ ਵਾਪਸ ਧਰਤੀ ਤੇ ਪਰਤ ਆਏ ਨੇ। ਉਹਨਾਂ ਦੇ ਨਾਲ ਕਰੂ ਨੌਂ ਦੇ ਦੋ ਹੋਰ ਪੁਲਾੜ ਯਾਤਰੀ ਅਮਰੀਕਾ ਦੇ ਨਿਕ ਹੇਗ ਅਤੇ ਰੂਸ ਦੇ ਅਲੈਗਜ਼ੈਂਡਰ ਗੋਰਬਨੋਵ ਨੇ। ਉਹਨਾਂ ਦਾ ਡਰੈਗਨ ਪੁਲਾੜ ਯਾਨ ਭਾਰਤ ਸਮੇਂ ਅਨੁਸਾਰ ਉੱਨੀ ਮਾਰਚ ਨੂੰ ਸਵੇਰੇ ਸਾਢੇ ਤਿੰਨ ਵਜੇ ਫਲੋਰੀਡਾ ਦੇ ਤੱਟ ਤੇ ਉਤਰਿਆ। ਇਹ ਚਾਰੇ ਪੁਲਾੜ ਯਾਤਰੀ ਮੰਗਲਵਾਰ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਰਵਾਨਾ ਹੋਏ ਸਨ। ਜਦੋਂ ਪੁਲਾੜ ਯਾਨ ਧਰਤੀ ਤੇ ਵਾਯੂਮੰਡਲ ਵਿੱਚ ਦਾਖਲ ਹੋਇਆ ਤਾਂ ਇਸ ਦਾ ਤਾਪਮਾਨ ਸੋਲਾਂ ਸੌ ਪੰਜਾਹ ਡਿਗਰੀ ਸੈਲਸੀਅਸ ਤੋਂ ਵੱਧ ਗਿਆ। ਇਸੇ ਦੌਰਾਨ ਕਰੀਬ ਨੌਂ ਮਿੰਟ ਤੱਕ ਸੰਚਾਰ ਬਲੈਕਆਊਟ ਰਿਹਾ, ਯਾਨੀ ਵਾਹਨ ਨਾਲ ਕੋਈ ਸੰਪਰਕ ਨਹੀਂ ਹੋਇਆ। ਦੱਸਣਯੋਗ ਹੈ, ਡਰੈਗਨ ਕੈਪਸੂਲ ਵੱਖ ਹੋਣ ਤੋਂ ਲੈ ਕੇ ਸਮੁੰਦਰ 'ਚ।